ਅੱਜ ਦੇ ਪੋਡਕਾਸਟ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਨੂਰੀ ਮੈਡਮ ਤੇ ਨਿਸ਼ਾ ਮੈਡਮ ਦਾ।
Thank you ਜੀ।
ਬਹੁਤ ਵਧੀਆ ਲੱਗ ਰਿਹਾ ਜੀ ਅੱਜ।
ਸ਼ੁਕਰੀਆ।
Thank you sir, thank you so much. Sir, ਮੇਰੀ ਗੱਲ ਦਿਨ ਦੀ ਸ਼ੁਰੂਆਤ ਤੋਂ ਸ਼ੁਰੂ ਹੁੰਦੀ ਆ। ਜਿੱਦਾਂ ਕਿ ਬਹੁਤ ਸਾਰੀ ਕਨਫਿਊਜ਼ਨ ਆ, ਕਈ ਲੋਕ ਕਹਿ ਦਿੰਦੇ ਆ ਕਿ ਅਰਲੀ ਮਾਰਨਿੰਗ ਕੌਫੀ ਪੀਣੀ ਚਾਹੀਦੀ ਆ, ਹਨਾ, ਜਾਂ ਕਈ ਕਹਿ ਦਿੰਦੇ ਆ ਕਿ ਕਈ ਚਾਹ ਤੋਂ ਹੀ ਜਿਹੜੇ ਬੈੱਡ ਤੇ ਬੈਠ ਕੇ ਚਾਹ ਪੀਂਦੇ ਉਹਨਾਂ ਦੀ ਮੰਮੀਆਂ ਚਾਹ ਲੈ ਕੇ ਆਉਂਦੀਆਂ ਨੇ, ਤੇ ਕਈ ਮੇਰੇ ਵਰਗੇ ਹੁੰਦੇ ਆ ਜਿਹੜੇ ਕਹਿੰਦੇ ਆ ਕਿ ਗਰਮ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਹਨੀ ਤੇ ਲੈਮਨ ਪਾਉਣਾ ਚਾਹੀਦਾ।
ਹੂੰ ਹੂੰ
ਪਰ ਹੁਣ ਮੈਂ ਕਿਤੇ ਕਿਤੇ ਸੁਣਿਆ ਕਹਿੰਦੇ ਲੈਮਨ ਵੀ ਤੁਹਾਡੀਆਂ ਹੱਡੀਆਂ ਨੂੰ ਖਰਾਬ ਕਰਦਾ।
ਹਾਂ,
ਤਾਂ ਉਹ ਇੱਕ ਮੇਰੇ ਲਈ ਬੜੀ ਕਨਫਿਊਜ਼ਨ ਹੈ, ਬਾਕੀਆਂ ਲਈ ਵੀ ਹੋਣੀ ਆ, ਉਹ ਪਲੀਜ਼ ਕਲੀਅਰ ਕਰੋ।
ਦੇਖੋ ਪਤਾ ਕੀ ਆ, ਨਿੰਬੂ ਬਾਰੇ ਬਹੁਤ ਗੱਲਾਂ ਹੋਈਆਂ ਨੇ।
ਜੀ।
ਐਕਚੁਅਲੀ ਨਿੰਬੂ ਇੱਕ ਵਾਈਵਾਦੀ ਦਾ ਕਾਰਨ ਹੈ।
ਅੱਛਾ ਜੀ।
ਵਾਈ ਨਿੰਬੂ ਨਾਲ ਜਦੋਂ ਕਿਸੇ ਨੂੰ ਜੋੜਾਂ 'ਚ ਦਰਦ ਹੋ ਜਾਂਦਾ ਜਾਂ ਕਫ ਦਾ ਦੋਸ਼ ਹੋ ਜਾਂਦਾ, ਖਾਂਸੀ ਹੁੰਦੀ ਹੈ, ਆਪਾਂ ਕਹਿੰਦੇ ਨਿੰਬੂ ਬੰਦ ਕਰ ਦਿਓ।
ਹਾਂਜੀ।
ਹਾਂਜੀ ਹਾਂਜੀ।
ਰੀਜ਼ਨ ਹੈ ਉਹਦਾ ਕਿ ਨਿੰਬੂ ਵੀ, ਜਿਵੇਂ ਹੁਣ ਆਮ ਲੋਕੀ ਕੀ ਕਹਿੰਦੇ, ਹਨੀ ਸ਼ਹਿਦ ਪਾ ਕੇ ਪਾਣੀ 'ਚ, ਗਰਮ ਪਾਣੀ 'ਚ ਸ਼ਹਿਦ ਪਾ ਲਓ, ਉਹ 'ਚ ਨਿੰਬੂ ਪਾ ਲਓ
ਹਾਂਜੀ।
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 ਤੇ ਉਹਨੂੰ ਪੀਓ, ਤੇ ਉਹ ਸ਼ਹਿਦ ਦਾ ਤੇ ਨਿੰਬੂ ਦਾ ਕੋਈ ਕੰਬੀਨੇਸ਼ਨ ਹੀ ਨਹੀਂ ਹੈ।
ਹੂੰ।
ਓ।
ਖੱਟਾ ਮਿੱਠਾ ਹੋ ਗਿਆ ਨਾ।
ਹਾਂ, ਉਹ ਜੇ ਸ਼ਹਿਦ ਹੈ ਨਾ ਜੀ, ਜਿਵੇਂ ਹੁਣ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਸਵੇਰੇ ਸਵੇਰੇ ਨਾ ਗਰਮ ਪਾਣੀ ਪੀਓ, ਉਹ
ਹਾਂਜੀ।
ਹੂੰ।
ਵੀ ਉਨਾ ਕੁ ਗਰਮ ਜਿੰਨਾ ਕੁ ਤੁਹਾਡੀ ਬਾਡੀ ਦਾ ਟੈਂਪਰੇਚਰ ਆ। ਇਹ ਨਾ ਹੋਵੇ ਉਹਨੂੰ ਗਰਮ ਉਬਲਦਾ ਪਾਣੀ ਲੈ ਕੇ ਤੁਸੀਂ
ਹਾਂਜੀ।
ਜ਼ਿਆਦਾ ਗਰਮ।
ਪੀਣ ਬਹਿ ਜਾਓ ਚਾਹ ਦੀ ਤਰ੍ਹਾਂ, ਨਾ।
ਹੂੰ। ਹਾਂਜੀ।
ਔਰ ਪਾਣੀ ਵੀ ਜਿਹੜਾ ਪੀਣਾ ਉਹ ਇੱਕ ਕੁਆਂਟਿਟੀ 'ਚ ਪੀਣਾ, ਮਤਲਬ ਜਿਹੜਾ ਤੁਹਾਡੇ ਅੰਦਰੋਂ ਪ੍ਰੈਸ਼ਰ ਕਰ ਦੇਵੇ ਪੇਟ ਨੂੰ ਕਲੀਨ ਕਰਨ ਵਾਸਤੇ।
ਓਕੇ।
ਅੱਛਾ ਜੀ।
ਉਸ ਤੋਂ ਬਾਅਦ ਪੇਟ ਸਾਫ਼ ਹੋ ਗਿਆ, ਫਿਰ ਤੁਸੀਂ ਬਰੱਸ਼ ਕਰੋ।
ਜੀ।
ਬਰੱਸ਼ ਵੀ ਕੋਸ਼ਿਸ਼ ਕਰੋ ਕਿ ਕੋਈ ਆਯੁਰਵੈਦਿਕ ਜੜੀ ਬੂਟੀਆਂ ਤੋਂ ਬਣਿਆ ਹੋਇਆ ਪਾਊਡਰ ਹੋਵੇ।
ਸਰ, ਮੇਰੀ ਗੱਲ ਦਿਨ ਦੀ ਸ਼ੁਰੂਆਤ ਤੋਂ ਸ਼ੁਰੂ ਹੁੰਦੀ ਆ। ਜਿੱਦਾਂ ਕਿ ਬਹੁਤ ਸਾਰੀ ਕਨਫਿਊਜ਼ਨ ਆ, ਕਈ ਲੋਕ ਕਹਿ ਦਿੰਦੇ ਆ ਕਿ ਅਰਲੀ ਮਾਰਨਿੰਗ ਕੌਫੀ ਪੀਣੀ ਚਾਹੀਦੀ ਆ, ਹਨਾ, ਜਾਂ ਕਈ ਕਹਿ ਦਿੰਦੇ ਆ ਕਿ ਕਈ ਚਾਹ ਤੋਂ ਹੀ ਜਿਹੜੇ ਬੈੱਡ ਤੇ ਬੈਠ ਕੇ ਚਾਹ ਪੀਂਦੇ ਉਹਨਾਂ ਦੀ ਮੰਮੀਆਂ ਚਾਹ ਲੈ ਕੇ ਆਉਂਦੀਆਂ ਨੇ, ਤੇ ਕਈ ਮੇਰੇ ਵਰਗੇ ਹੁੰਦੇ ਆ ਜਿਹੜੇ ਕਹਿੰਦੇ ਆ ਕਿ ਗਰਮ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਹਨੀ ਤੇ ਲੈਮਨ ਪਾਉਣਾ ਚਾਹੀਦਾ।
ਹੂੰ ਹੂੰ
ਪਰ ਹੁਣ ਮੈਂ ਕਿਤੇ ਕਿਤੇ ਸੁਣਿਆ ਕਹਿੰਦੇ ਲੈਮਨ ਵੀ ਤੁਹਾਡੀਆਂ ਹੱਡੀਆਂ ਨੂੰ ਖਰਾਬ ਕਰਦਾ।
ਹਾਂ,
ਤਾਂ ਉਹ ਇੱਕ ਮੇਰੇ ਲਈ ਬੜੀ ਕਨਫਿਊਜ਼ਨ ਹੈ, ਬਾਕੀਆਂ ਲਈ ਵੀ ਹੋਣੀ ਆ, ਉਹ ਪਲੀਜ਼ ਕਲੀਅਰ ਕਰੋ।
ਦੇਖੋ ਪਤਾ ਕੀ ਆ, ਨਿੰਬੂ ਬਾਰੇ ਬਹੁਤ ਗੱਲਾਂ ਹੋਈਆਂ ਨੇ।
ਜੀ।
ਐਕਚੁਅਲੀ ਨਿੰਬੂ ਇੱਕ ਵਾਈਵਾਦੀ ਦਾ ਕਾਰਨ ਹੈ।
ਅੱਛਾ ਜੀ।
ਵਾਈ ਨਿੰਬੂ ਨਾਲ ਜਦੋਂ ਕਿਸੇ ਨੂੰ ਜੋੜਾਂ 'ਚ ਦਰਦ ਹੋ ਜਾਂਦਾ ਜਾਂ ਕਫ ਦਾ ਦੋਸ਼ ਹੋ ਜਾਂਦਾ, ਖਾਂਸੀ ਹੁੰਦੀ ਹੈ, ਆਪਾਂ ਕਹਿੰਦੇ ਨਿੰਬੂ ਬੰਦ ਕਰ ਦਿਓ।
ਹਾਂਜੀ।
ਹਾਂਜੀ ਹਾਂਜੀ।
ਰੀਜ਼ਨ ਹੈ ਉਹਦਾ ਕਿ ਨਿੰਬੂ ਵੀ, ਜਿਵੇਂ ਹੁਣ ਆਮ ਲੋਕੀ ਕੀ ਕਹਿੰਦੇ, ਹਨੀ ਸ਼ਹਿਦ ਪਾ ਕੇ ਪਾਣੀ 'ਚ, ਗਰਮ ਪਾਣੀ 'ਚ ਸ਼ਹਿਦ ਪਾ ਲਓ, ਉਹ 'ਚ ਨਿੰਬੂ ਪਾ ਲਓ
ਹਾਂਜੀ।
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 ਤੇ ਉਹਨੂੰ ਪੀਓ, ਤੇ ਉਹ ਸ਼ਹਿਦ ਦਾ ਤੇ ਨਿੰਬੂ ਦਾ ਕੋਈ ਕੰਬੀਨੇਸ਼ਨ ਹੀ ਨਹੀਂ ਹੈ।
ਹੂੰ।
ਓ।
ਖੱਟਾ ਮਿੱਠਾ ਹੋ ਗਿਆ ਨਾ।
ਹਾਂ, ਉਹ ਜੇ ਸ਼ਹਿਦ ਹੈ ਨਾ ਜੀ, ਜਿਵੇਂ ਹੁਣ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਸਵੇਰੇ ਸਵੇਰੇ ਨਾ ਗਰਮ ਪਾਣੀ ਪੀਓ, ਉਹ
ਹਾਂਜੀ।
ਹੂੰ।
ਵੀ ਉਨਾ ਕੁ ਗਰਮ ਜਿੰਨਾ ਕੁ ਤੁਹਾਡੀ ਬਾਡੀ ਦਾ ਟੈਂਪਰੇਚਰ ਆ। ਇਹ ਨਾ ਹੋਵੇ ਉਹਨੂੰ ਗਰਮ ਉਬਲਦਾ ਪਾਣੀ ਲੈ ਕੇ ਤੁਸੀਂ
ਹਾਂਜੀ।
ਜ਼ਿਆਦਾ ਗਰਮ।
ਪੀਣ ਬਹਿ ਜਾਓ ਚਾਹ ਦੀ ਤਰ੍ਹਾਂ, ਨਾ।
ਹੂੰ। ਹਾਂਜੀ।
ਔਰ ਪਾਣੀ ਵੀ ਜਿਹੜਾ ਪੀਣਾ ਉਹ ਇੱਕ ਕੁਆਂਟਿਟੀ 'ਚ ਪੀਣਾ, ਮਤਲਬ ਜਿਹੜਾ ਤੁਹਾਡੇ ਅੰਦਰੋਂ ਪ੍ਰੈਸ਼ਰ ਕਰ ਦੇਵੇ ਪੇਟ ਨੂੰ ਕਲੀਨ ਕਰਨ ਵਾਸਤੇ।
ਓਕੇ।
ਅੱਛਾ ਜੀ।
ਉਸ ਤੋਂ ਬਾਅਦ ਪੇਟ ਸਾਫ਼ ਹੋ ਗਿਆ, ਫਿਰ ਤੁਸੀਂ ਬਰੱਸ਼ ਕਰੋ।
ਜੀ।
ਬਰੱਸ਼ ਵੀ ਕੋਸ਼ਿਸ਼ ਕਰੋ ਕਿ ਕੋਈ ਆਯੁਰਵੈਦਿਕ ਜੜੀ ਬੂਟੀਆਂ ਤੋਂ ਬਣਿਆ ਹੋਇਆ ਪਾਊਡਰ ਹੋਵੇ।